ਅਮਰੀਕੀ immigration ਅਤੇ ਕਸਟਮਸ ਇਨਫੋਰਸਮੈਂਟ ਨੇ ਡੈਪੋਟੇਸ਼ਨ ਨੀਤੀ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਵੱਡੇ ਪੱਧਰ ਤੇ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ। ਇਸ ਮੁਹਿੰਮ ਦੇ ਅਧੀਨ ਆਈਸੀਈ ਸਾਬਕਾ ਅਧਿਕਾਰੀਆਂ ਅਤੇ ਨਵੇਂ ਭਰਤੀ ਹੋਣ ਵਾਲਿਆਂ ਨੂੰ 6 ਅੰਕੜਿਆਂ ਦੀ ਤਨਖਾਹ ਅਤੇ $50,000 ਤੱਕ ਦੇ ਸਾਈਨਿੰਗ ਬੋਨਸ ਦੀ ਪੇਸ਼ਕਸ਼ ਕਰ ਰਿਹਾ ਹੈ। ਟਰੰਪ ਸਰਕਾਰ ਦੇ ਬਿਗ ਬਿਊਟੀਫੁਲ ਬਿੱਲ ਦੁਆਰਾ 75 ਅਰਬ ਡਾਲਰ ਦੀ ਵਾਧੂ ਫੰਡਿੰਗ ਦੇ ਨਾਲ ਆਈਸੀਈ ਨਵੇਂ ਅਧਿਕਾਰੀਆਂ ਦੀ ਭਰਤੀ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜਿਸ ਦੇ ਪਿੱਛੇ ਮਕਸਦ ਇੱਕੋ ਹੀ ਹੈ: ਵੱਡੇ ਪੱਧਰ ਤੇ ਗੈਰਕਾਨੂੰਨੀ ਪ੍ਰਵਾਸੀਆਂ ਦੀ ਫੜੋ ਫੜਾਈ ਅਤੇ ਫਿਰ ਦੇਸ਼ ਨਿਕਾਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਆਈਸੀਈ ਨੂੰ ਟਰੰਪ ਸਰਕਾਰ ਦੇ ਮਾਸ ਡੈਪੂਟੇਸ਼ਨ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ 10,000 ਨਵੇਂ ਅਧਿਕਾਰੀਆਂ ਅਤੇ ਸਟਾਫ ਦੀ ਜ਼ਰੂਰਤ ਹੈ। ਇਸ ਟੀਚੇ ਨੂੰ ਪੂਰਾ ਕਰਨ ਦੇ ਲਈ ਸਰਕਾਰ ਨੇ ਵੱਡੀਆਂ ਤਨਖਾਹਾਂ, ਬੋਨਸ ਅਤੇ ਹੋਰ ਵਿੱਤੀ ਫਾਇਦੇ ਦੇਣ ਦਾ ਐਲਾਨ ਕੀਤਾ ਹੈ। ਸਾਬਕਾ ਆਈਸੀਈ ਅਧਿਕਾਰੀਆਂ ਨੂੰ ਵਾਪਸ ਬੁਲਾਉਣ ਦੇ ਲਈ Operation Return to Mission program ਦੇ ਅਧੀਨ $50,000 ਤੱਕ ਦਾ ਸਾਈਨਿੰਗ ਬੋਨਸ ਦਿੱਤਾ ਜਾ ਰਿਹਾ ਹੈ। ਇਹ ਬੋਨਸ 1 ਅਗਸਤ 2025 ਤੱਕ ਅਰਜ਼ੀਆਂ ਦੇਣ ਵਾਲਿਆਂ ਦੇ ਲਈ ਪੂਰੀ ਤਰ੍ਹਾਂ ਉਪਲਬਧ ਹੈ। ਸਾਬਕਾ ਅਧਿਕਾਰੀਆਂ ਨੂੰ 1 ਲੱਖ ਡਾਲਰ ਤੋਂ ਜ਼ਿਆਦਾ ਦੀ ਸਾਲਾਨਾ ਤਨਖਾਹ ਦੀ ਪੇਸ਼ਕਸ਼ ਵੀ ਕੀਤੀ ਜਾ ਰਹੀ ਹੈ, ਜਦਕਿ ਨਵੇਂ ਭਰਤੀ ਹੋਣ ਵਾਲਿਆਂ ਨੂੰ ਬੇਸ ਸੈਲਰੀ 50,000 ਤੋਂ $90,000 ਸਾਲਾਨਾ ਹੈ। ਵਾਪਸੀ ਕਰਨ ਵਾਲੇ ਅਧਿਕਾਰੀਆਂ ਨੂੰ ਡਿਊਲ ਕੰਪਨਸੇਸ਼ਨ ਵੇਵਰ ਦੁਆਰਾ ਪੂਰੀ ਸੈਲਰੀ ਤੇ ਪੈਨਸ਼ਨ ਦੋਵੇਂ ਲਾਭ ਹਾਸਲ ਹੋਣਗੇ। ਆਈਸੀਈ ਨੂੰ ਸਰਕਾਰ ਤੋਂ 75 ਅਰਬ ਡਾਲਰ ਦੀ ਵਾਧੂ ਫੰਡਿੰਗ ਮਿਲੀ ਹੈ, ਜਿਸ ਦੇ ਨਾਲ ਇਹ 10,000 ਨਵੇਂ ਅਧਿਕਾਰੀਆਂ ਨੂੰ ਭਰਤੀ ਕਰਨ ਦੀ ਯੋਜਨਾ ਬਣਾ ਰਹੀ ਹੈ। ਇਸ ਦੇ ਵਿੱਚ ਡੈਪੂਟੇਸ਼ਨ ਅਧਿਕਾਰੀ ਅਤੇ ਕ੍ਰਿਮੀਨਲ ਇਨਵੈਸਟੀਗੇਸ਼ਨ ਅਧਿਕਾਰੀਆਂ ਨੂੰ ਸ਼ਾਮਿਲ ਕੀਤਾ ਜਾਵੇਗਾ। ਇਸ ਫੰਡਿੰਗ ਦੇ ਨਾਲ ਆਈਸੀਈ ਦੀ ਮੌਜੂਦਾ 20,000 ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ 50% ਤੱਕ ਵਾਧਾ ਹੋਵੇਗਾ, ਜੋ ਇਸ ਨੂੰ ਅਮਰੀਕਾ ਦੀ ਸਭ ਤੋਂ ਵੱਡੀ ਕਾਨੂੰਨ ਲਾਗੂ ਕਰਨ ਵਾਲੀ ਏਜੰਸੀ ਬਣਾ ਸਕਦਾ ਹੈ। ਟਰੰਪ ਸਰਕਾਰ ਨਵੇਂ ਅਧਿਕਾਰੀਆਂ ਨੂੰ ਖੁੱਲ੍ਹੇ ਗੱਫੇ ਵੰਡ ਰਹੀ ਹੈ। ਨਵੇਂ ਅਧਿਕਾਰੀਆਂ ਨੂੰ ਹੈਲਥ, ਡੈਂਟਿਸਟ, ਅੱਖਾਂ ਦੇ ਇਲਾਜ, ਲੰਮੇ ਸਮੇਂ ਦੇ ਹੈਲਥ ਕੇਅਰ ਬੀਮਾ, ਰਿਟਾਇਰਮੈਂਟ ਪਲਾਨ ਅਤੇ ਥ੍ਰਿਫਟ ਸੇਵਿੰਗਸ ਪਲਾਨ ਵਿੱਤੀ ਫਾਇਦੇ ਮਿਲਣਗੇ। ਟਰੰਪ ਪ੍ਰਸ਼ਾਸਨ ਦਾ ਟੀਚਾ ਹਰ ਰੋਜ਼ 3000 ਗੈਰਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨਾ ਤੇ ਸਾਲਾਨਾ 10 ਲੱਖ ਪ੍ਰਵਾਸੀਆਂ ਨੂੰ ਡਿਪੋਰਟ ਕਰਨਾ ਹੈ। ਇਸ ਟੀਚੇ ਨੂੰ ਪੂਰਾ ਕਰਨ ਦੇ ਲਈ ਆਈਸੀਈ ਨੂੰ ਵੱਡੀ ਵਰਕਫੋਰਸ ਦੀ ਜ਼ਰੂਰਤ ਹੈ ਅਤੇ ਇਸੇ ਦੇ ਲਈ ਆਈਸੀਈ ਨਵੇਂ ਭਰਤੀਆਂ ਕਰ ਰਹੀ ਹੈ ਅਤੇ ਪੁਰਾਣੇ ਅਫਸਰਾਂ ਨੂੰ ਮੁੜ ਕੰਮ ਤੇ ਬੁਲਾ ਰਹੀ ਹੈ। ਪਰ ਜਿਸ ਤੇਜ਼ੀ ਦੇ ਨਾਲ ਆਈਸੀਈ ਆਪਣੀ ਭਰਤੀ ਯੋਜਨਾ ਨੂੰ ਅੱਗੇ ਵਧਾ ਰਹੀ ਹੈ, ਉਸ ਦੇ ਅੱਗੇ ਕਈ ਚੁਣੌਤੀਆਂ ਵੀ ਆ ਰਹੀਆਂ ਨੇ। ਮਾਹਰਾਂ ਦਾ ਮੰਨਣਾ ਹੈ ਕਿ ਤੇਜ਼ੀ ਦੇ ਨਾਲ ਭਰਤੀ ਕਰਨ ਦੇ ਕਾਰਨ ਵੈਟਿੰਗ ਪ੍ਰਕਿਰਿਆ ਦੇ ਵਿੱਚ ਕਮੀਆਂ ਆ ਸਕਦੀਆਂ ਨੇ, ਜਿਸ ਦੇ ਨਾਲ ਅਯੋਗ ਉਮੀਦਵਾਰਾਂ ਦੀ ਭਰਤੀ ਦਾ ਵੀ ਖਤਰਾ ਬਣਿਆ ਹੋਇਆ ਹੈ। ਇੱਕ ਸਾਬਕਾ ਅਧਿਕਾਰੀ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ 6 ਦਿਨਾਂ ਦੇ ਕੰਮ ਦੇ ਸਮੇਂ ਅਤੇ 3000 ਰੋਜ਼ਾਨਾ ਗ੍ਰਿਫਤਾਰੀਆਂ ਦੇ ਕੋਟੇ ਕਾਰਨ ਕਰਮਚਾਰੀਆਂ ਦੇ ਵਿੱਚ ਤਣਾਅ, ਗੁੱਸਾ ਅਤੇ ਥਕਾਵਟ ਵਰਗੀਆਂ ਸਮੱਸਿਆਵਾਂ ਵੀ ਵੱਧ ਸਕਦੀਆਂ ਨੇ। ਇੱਕ ਚਿੰਤਾ ਇਹ ਵੀ ਵਧੀ ਹੈ ਕਿ ਅਧਿਕਾਰੀਆਂ ਦੀ ਗਿਣਤੀ ਦੇ ਕਾਰਨ ਛਾਪੇਮਾਰੀਆਂ ਤੇ ਗ੍ਰਿਫਤਾਰੀਆਂ ਵੀ ਵੱਧ ਜਾਣਗੀਆਂ, ਜਿਸ ਦੇ ਕਾਰਨ ਆਮ ਅਤੇ ਨਿਰਦੋਸ਼ ਲੋਕ ਨਿਸ਼ਾਨਾ ਬਣ ਸਕਦੇ ਨੇ।
ਆਈਸੀਈ ਦੇ ਅਧਿਕਾਰੀ ਬਣਨ ਦੇ ਲਈ ਅਰਜ਼ੀ ਦੇਣ ਵਾਲਿਆਂ ਨੂੰ ਅਮਰੀਕੀ ਨਾਗਰਿਕ ਹੋਣਾ ਚਾਹੀਦਾ ਹੈ। ਇੱਕ ਵੈਧ ਡਰਾਈਵਿੰਗ ਲਾਇਸੈਂਸ ਜਾਂ ਫਿਰ ਹਥਿਆਰ ਚਲਾਉਣ ਦੀ ਯੋਗਤਾ ਵੀ ਹੋਣੀ ਚਾਹੀਦੀ ਹੈ। ਸਿਰਫ ਬੈਕਗ੍ਰਾਉਂਡ ਚੈੱਕ ਤੇ ਸਰੀਰਕ ਟੈਸਟ ਦੀ ਜ਼ਰੂਰਤ ਹੁੰਦੀ ਹੈ। ਕੋਈ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਇੱਥੇ ਕੋਈ ਸ਼ਰਤ ਨਹੀਂ ਰੱਖੀ ਗਈ। ਆਈਸੀਈ ਦੀਆਂ ਨੌਕਰੀਆਂ ਲਈ ਅਰਜ਼ੀਆਂ USA jobs ਦੀ ਵੈਬਸਾਈਟ ਤੇ www.usajobs.gov ਤੇ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਸਾਬਕਾ ਅਧਿਕਾਰੀਆਂ ਨੂੰ Operation Return to Mission program ਦੇ ਅਧੀਨ ਅਰਜ਼ੀ ਦੇਣ ਦੀ ਅਪੀਲ ਕੀਤੀ ਗਈ ਹੈ। ਵਧੇਰੇ ਜਾਣਕਾਰੀ ਦੇ ਲਈ ਆਈਸੀਈ ਦੀ ਅਧਿਕਾਰਿਕ ਵੈਬਸਾਈਟ www.ice.gov ਤੇ ਸੰਪਰਕ ਕੀਤਾ ਜਾ ਸਕਦਾ ਹੈ।